ਤੇ तकरीबन 15 ਮਿੰਟ ਪਹਿਲਾਂ ਮੈਨੂੰ ਫੋਨ ਆਇਆ ਪ੍ਰਧਾਨ ਜੀ ਦਾ ਜੋ ਦੱਸਿਆ ਵੀ ਕਹਿੰਦੇ ਵੀ ਸਾਡੇ ਸਾਰੇ ਘਰਾਂ ਦੀ ਪਿੱਛੇ ਕੰਦਾ ਸਾਰੀਆਂ ਖੇਤ ਡਿੱਗ ਗਏ ਕਹਿੰਦਾ ਚ ਤੇ ਇਹਦੋਂ ਜਦੋਂ ਮੈਂ ਮੌਕਾ ਆ ਕੇ ਦੇਖਿਆ ਸਮਾਨ ਬਹੁਤ ਜਿਹੜਾ ਇਹਨਾਂ ਦਾ ਨੁਕਸਾਨ ਹੋ ਚੁੱਕਿਆ ਵੀ ਜੋ ਜਾਨੀ ਨੁਕਸਾਨ ਕੋਈ ਨਹੀਂ ਹੋਇਆਗਾ ਇੰਨੀ ਬਚਤ ਹੋ ਗਈ ਹੈ ਪਰ ਮਾਲੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਗਰੀਬ ਪਰਿਵਾਰ ਆ ਜੀ ਤੇ ਦਿਹਾੜੀ ਮਜ਼ਦੂਰੀਏ ਕਰਦੇ ਨੇ ਜਿਹੜਾ ਕਿ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਅਸੀਂ ਸਰਕਾਰ ਤੋਂ ਸਾਰੇ ਮਹੱਲੇ ਵਨਵਾਸੀ ਇਹ ਹੀ ਮੰਗ ਕਰਦੇ ਆ ਵੀ ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਜਲਦ ਤੋਂ ਜਲਦ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਗਰੀਬ ਪਰਿਵਾਰ ਆ ਤਾਂ ਇਹਨਾਂ ਦਾ ਜਿੰਨੀ ਕੁਸ ਮਦਦ ਹੋ ਸਕੇ। ਕੀ ਨਾਦਰ? ਇੰਦਰਜੀਤ ਮੇਰਾ ਨਾਮ ਆ ਜੀ ਮੈਂ ਉਹਦੇ ਸਾਡੀ ਲੱਗਾ ਹੋਇਆ ਸੀਗਾ ਜੀ ਅਸੀਂ ਕਿਹਨਾਂ ਜਦੋਂ ਕੰਦਾਂ ਨੂੰ ਹੱਥ ਪਾਇਆ ਜੀ ਆ ਹੁਣ ਤੋਂ 10-15 ਮਿੰਟ ਦੀ ਗੱਲ ਹੈ ਜੀ ਬੜਾ ਨੁਕਸਾਨ ਹੋ ਗਿਆ ਜੀ ਸਾਰੇ ਘਰ ਦੀਆਂ ਕੰਦਾਂ ਕਰ ਗਏ ਜੀ ਇਹ ਗਰੀਬ ਬੰਦੇ ਨੇ ਜੀ ਨੁਕਸਾਨ ਵਾਲਾ ਹੋ ਗਿਆ ਮੇਰੀ ਵੀ ਬਚਤ ਰਹਿ ਗਈ ਚਲੋ ਮੈਂ ਛਾਲ ਮਾਰ ਕੇ ਪਰੇ ਹੋ ਗਿਆ ਜੀ ਪ੍ਰਮਾਤਮਾ ਰੱਖਦਾ ਜੀ ਇਹ ਗਰੀਬ ਬੰਦੇ ਨੇ ਦਿਹਾੜੀਦਾਰ ਬੰਦੇ ਨੇ ਮੇਰੀ ਮੰਗ ਇਹੀ ਆ ਵੀ ਇਹਨਾਂ ਨੂੰ ਜੀ ਇਨਸਾਫ ਤੋਂ ਮਿਲਣਾ ਚਾਹੀਦਾ ਜੀ ਗਰੀਬ ਬੰਦੇ ਨੇ ਜੀ ਇਹ ਇਹੀ ਮੇਰਾ ਧੰਨਵਾਦ ਆ ਜੀ ਕੀ ਨਾ ਤੁਹਾਡਾ ਸੀਲੋ ਜੀ ਕੀ ਹੋਇਆ ਕੀ ਆ ਇਹ ਇੱਥੇ ਉਹਨਾਂ ਕਹ ਅਸੀਂ ਗੰਧਾਂ ਦੇ ਲਵੇ ਬੈਠੇ ਸੀ ਪਰੇ ਜਾ ਹੋਗੇ ਤੇ ਜਾਨੀ ਕੋ ਉਹ ਫਿਰ ਦਿਖ ਗਿਆ ਉਤੋਂ ਆਪੇ ਡਿੱਗ ਆਪੇ ਡਿੱਗੇ ਜੀ ਕਿੰਨੇ ਕਰਾਂ ਦੀਆਂ ਕੰਦਾਂ ਗਿਰਗੀਆਂ ਨੇ ਚਾਰ ਕਰਾਂ ਦੀ ਜੀ ਲਗਤੀ ਡਿੱਗ ਗਈ ਕਿੰਨਾ ਕੁ ਨੁਕਸਾਨ ਹੋ ਗਿਆ ਬਹੁਤ ਨੁਕਸਾਨ ਜੀ ਹੋ ਗਿਆ ਜੀ ਹੁਣ ਤਾਂ ਗਰੀਬ ਐ ਅਸੀਂ ਤਾਂ ਕਮਾ ਕੇ ਕਰਕੇ ਖਾ ਵੀ ਨਹੀਂ ਸਕਦੇ ਜਿਹੜੇ ਜਿਨ੍ਹਾਂ ਦਾ ਡਿੱਗਿਆ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਜੀ ਸਾਨੂੰ ਮਦਦ ਕਰਨੀ ਚਾਹੀਦੀ ਹੈ ਜੀ ਗਰੀਬ ਦੀ ਕੀ ਕਹਿਣਾ ਚਾਹੁੰਦੇ ਜੋ ਕੰਦਾਂ ਗਿਰਦੀਆਂ ਕੀ ਮਸਲਾ ਕੀ ਅਸੀਂ ਤਾਂ ਵੀ ਮਜ਼ਦੂਰ ਨੇ ਗਰੀਬ ਬੰਦੇ ਨੇ ਇਹਨਾਂ ਦਾ ਮਕਾਨ ਬਣਨੇ ਚਾਹੀਦੇ ਨੇ ਸੇ ਕਮਾਖਤ ਬੰਦੇ ਤਾਂ ਹੈ ਨਹੀਂ ਇਹਨਾਂ ਦੇ ਸਾਰੇ ਚਾਰ ਜਨਾਨੀਆਂ ਦੀ ਵਿਧਵਾ ਜਨਾਨੀਆਂ ਨੇ ਬੰਦੇ ਹੈ ਨਹੀਂ ਬੁੜੀਆਂ ਹੈਗੀਆਂ ਚਰੀਆਂ ਮਕਾਨ ਡਹਿਗੇ ਹੁਣ ਕਿੱਥੇ ਰਹਿਣਗੇ ਆ ਕੋਈ ਆਸਰਾ ਨਹੀਂ ਕੋਈ ਸਹਾਰਾ ਨਹੀਂ ਇਹਨਾਂ ਦਾ ਉਹ ਲੱਗਿਆ ਪਤਾ ਗਿਰਨ ਦਾ ਕੀ ਕਾਰਨ ਹੋ ਸਕਦਾ ਕਿਵੇਂ ਗਿਰਿਆ ਥੇਣਾ ਆ ਗੀਆਂ ਗੱਡੀ ਨਾਲ ਡਿੱਗ ਗਈਆਂ ਧੱਲਕ ਪਾਈਏ ਗੱਡੀ ਉਹ ਤੁਹਾਡੇ ਗਿੱਦਿਆਂ ਆ ਕੇ ਤੁਸੀਂ ਨਾ ਬੋਲੋ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕਿਵੇਂ ਡਿੱਗਿਆ ਨੇ ਕੰਦਾ ਗੱਡੀ ਲੰਘੀ ਆ ਜੀ ਗੱਡੀ ਨਾਲੀ ਅਸੀਂ ਪਿੱਛੇ ਹੀ ਬੈਠੇ ਸੀ ਸਾਰੇ ਟੱਬਰ ਇਹਨਾਂ ਸੋ ਕਰਕੇ ਚੱਲ ਰੱਬ ਨੇ ਬਚਾਓ ਕਰਤਾ ਵੀ ਫਰਾਂ ਉ ਸਰਕ ਗਈ ਜਦ ਇੱਕ ਲਗ ਤੀ ਚਾਰੇ ਪੰਜੇ ਗਿਰ ਗਏ ਸਾਰੇ ਕੋਈ ਰੇਲਵੇ ਲੈ ਲੰਘਦੇ ਕੋਲ ਦੀ ਆ ਉਹ ਆ ਦੇਖ ਗੱਡੀ ਲਖੀ ਸੀ ਉਹ ਜਦ ਹੀ ਗੱਡੀ ਲਖੀ ਸੀ ਸਾਨੂੰ ਜੀ ਮੜਾ ਮੋਟਾ ਤਾਂ ਸਾਨੂੰ ਵੀ ਹੁਣ ਹੋਣਾ ਚਾਹੀਦਾ ਜੀ ਕੋਈ ਗਰੀਬਾਂ ਦੀ ਮਦਦ ਕਰੂਗਾ ਸਾਡੇ ਤਾਂ ਚਾਰੇ ਦਿਰਾਂ ਦੇ ਠਾਣੀਆਂ ਦੇ ਕੋਈ ਬੰਦੇ ਵੀ ਨਹੀਂ ਹੈਗੇ ਹੁਣ ਬੱਚੇ ਨੇ ਬੱਚੇ ਆਪ ਦੇ ਆਪ ਦੇ ਘਰ ਦੇ ਨੇ ਸਾਨੂੰ ਕਿਹੜਾ ਪੁੱਛਦਾ ਉੱਥੇ ਹੀ ਬੈਠੇ ਸੀ ਜਦੋਂ ਇਹ ਗਰੀਆਂ ਨੇ ਹਾਂਜੀ ਪਰਲੇ ਪਰਲੇ ਪਾਸੇ ਬੈਠੇ ਸੀ ਅਸੀਂ ਕੀ ਨਾਂ ਤੇ ਮੇਰਾ ਨਾਮ ਸਨੀਆ ਜੀ ਹਾਂਜੀ ਕੀ ਕਹਿਣਾ ਚਾਹੁੰਦਾ ਇੱਕੋ ਲਖਤ ਸਾਰੀਆਂ ਕੰਧਾਂ ਡਿੱਗੀਆਂ ਜੀ ਸਾਰੀਆਂ ਤੇਰੇ ਨਾਲ ਖਾ ਗਈਆਂ ਸਾਰੀ ਛੱਤਾਂ ਡਿੱਗੀਆਂ ਸਰਕਾਰ ਤੋਂ ਮੈਂ ਇਹ ਮੰਗ ਚਾਹਣਾ ਵੀ ਕੁਛ ਨਾ ਕੁਛ ਮੁਆਵਜ਼ਾ ਮਿਲਿਆ ਨਾ ਇਹਨਾਂ ਨੂੰ ਪਤਾ ਲੱਗਦਾ ਕਿਸ ਤਰ੍ਹਾਂ ਡਿੱਗੀਆਂ ਕੀ ਕਾਰਨ ਹੋ ਸਕਦਾ ਗੱਡੀ ਲੰਘਦੀ ਹੈ ਜੀ ਇੱਕਦਮ ਆ ਰੇਲਵੇ ਲੋਡਿਆਣਾ ਲੈਣ ਹੈ ਇੱਕਦਮ ਧਮਕ ਪਈ ਸਰੀਆਂ ਗਿੱਡੇ ਦੀ ਚਕਿੰਗ ਚੱਲੀਆਂ ਹਲੇ 2 ਦਿਨ ਘਰਾਂ ਦੀਆਂ ਬਚੀਆਂ ਉਹ ਵੀ ਜਾ ਰਹੀਆਂ ਨੇ ਜੀ ਮੰਗ ਕੀ ਆ ਸਰਕਾਰ ਤੋਂ ਸਰਕਾਰ ਤੋਂ ਕੋਈ ਮੁਆਵਜ਼ਾ ਦੇਵੇ ਤਾਂ ਫਿਰ ਫਾਇਦਾ ਜੀ ਗਰੀਬ ਬੰਦੇ ਨੇ ਇਹ ਬਸ ਜੁੱਤੀਆਂ ਇਕੱਠਾ ਨੇ ਜੁੱਤੀਆਂ ਜਾਂਦਾ ਇਕੱਠੇ ਨੇ